ਲੋ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾਈ ਆ ਭੰਗੂ ਡੇਅਰੀ ਫਾਰਮ, ਪਿੰਡ ਅਯਾਲੀ ਖੁਰਦ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਪੈਂਦਾ ਲੁਧਿਆਣਾ। ਚਾਰ ਨਗ ਦਿਖਾਵਾਂਗੇ। ਇੱਕ ਦੋਸਤੋ ਇੱਧਰਲੇ ਪਾਸੇ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ, ਸਤਾਰਾਂ ਅਠਾਰਾਂ ਲੀਟਰ ਦੀ ਬਈ ਆ ਸਕਦਾ ਤੇ ਵੀ ਇਸ ਟਾਈਮ ਤੇਰਾਂ ਚੌਦਾਂ ਲੀਟਰ ਦੁੱਧ ਹਾਜ਼ਰ ਆ। ਦੋ ਟਾਈਮ ਤਿੰਨ ਟਾਈਮ ਤੁਸੀਂ ਚਵਾਈ ਕਰ ਸਕਦੇ ਹੋ। ਥਣਾਂ ਦੀ ਆ ਗਈ ਸਾਫ ਸੁਥਰੀ, ਸੂਆ ਆ ਗਿਆ ਦਾ ਤੀਜਾ, ਮਗਰ ਆ ਗਿਆ ਵੱਛਾ ਤੇ ਮੁੱਲ ਇਹਦਾ ਕਰਿਆ ਹੈਗਾ ਸੱਠ ਹਜ਼ਾਰ। ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ ਆਏਗਾ ਇਹਦਾ ਕੋਈ ਜ਼ਿਆਦਾ ਵੀ ਖੁਸ਼ ਕਰਕੇ ਤੋਰਾਂਗੇ। ਸੌਦਾ ਜਿਹੜਾ ਹੁਣ ਤੁਸੀਂ ਲਾਉਣਾ। ਇਹ ਤੋਂ ਬਿਨਾਂ ਦੋਸਤੋ ਇੱਧਰਲੇ ਪਾਸੇ ਇੱਕ ਤਾਜੀ ਸੂਈ ਝੋਟੀ ਦਿਖਾਉਣ ਲੱਗੇ ਆ। ਸਤਾਰਾਂ ਅਠਾਰਾਂ ਦਿਨ ਹੋ ਗਏ ਸੂਈ ਨੂੰ, ਪਹਿਲਾ ਸੂਆ, ਨਵਾਂ ਹਾਣ। ਕੱਦ ਕੱਦ ਦੋਸਤੋ ਝੋਟੀ ਦਾ ਤੁਸੀਂ ਚੈੱਕ ਕਰ ਲਓ, ਥਣਾਂ 'ਚ ਵਿੱਥੀ ਵੀ ਚੰਗੀ ਆ, ਸੋਹਣਾ ਸਿੰਗ ਆ ਦੋਸਤੋ। ਮਗਰ ਆ ਗਿਆ ਇਹਦੇ ਆਹ ਕੱਟਾ। ਇਸ ਟਾਈਮ ਨੌਂ ਲੀਟਰ ਦੁੱਧ ਹਾਜ਼ਰ ਆ, ਦੋ ਟਾਈਮ ਤਿੰਨ ਟਾਈਮ ਚੁਆਈ ਕਰ ਸਕਦੇ ਹੋ। ਮਾਲਕਾਂ ਦੀ ਆਸ ਹੈਗੀ ਆ ਬਾਰਾਂ ਤੇਰਾਂ ਲੀਟਰ ਦੀ, ਬਾਕੀ ਤੁਸੀਂ ਆਪਦੀ ਸੇਵਾ ਦੇ ਹਿਸਾਬ ਨਾਲ ਜੱਜਮੈਂਟ ਲਾ ਲਓਗੇ। ਜਾਇਜ਼ ਜੀ ਡਿਮਾਂਡ ਇੱਕ ਲੱਖ ਦਸ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਣ ਇਹਦਾ ਜ਼ਰੂਰ ਹੋ ਜਾਊਗਾ। ਇੱਧਰਲੇ ਪਾਸੇ ਜਿਹੜੀਆਂ ਦੋਸਤੋ ਦੋ ਝੋਟੀਆਂ ਆਈਆਂ ਗੱਭਣਾਂ ਚੈੱਕ ਪਾਸ, ਢਾਈ ਢਾਈ ਮਹੀਨਿਆਂ ਦੀਆਂ ਚੈੱਕ ਪਾਸ ਆ ਦੋਸਤੋ, ਤੁਸੀਂ ਡਾਕਟਰ ਲੈ ਕੇ ਚੈੱਕ ਪਾਸ ਕਰਵਾ ਸਕਦੇ ਹੋ। ਇਹਦਾ ਮੁੱਲ ਜਿਹੜਾ ਦੋਸਤੋ ਰੱਖਿਆ ਹੈਗਾ ਸੱਠ ਹਜ਼ਾਰ ਤੇ ਇਹਦਾ ਮੁੱਲ ਜਿਹੜਾ ਦੋਸਤੋ ਵੈਸੇ ਤਾਂ ਮਾਲਕਾਂ ਨੇ ਕਰਨਾ ਸੀ ਸੱਤਰ ਹਜ਼ਾਰ, ਪਰ ਕਰਤਾ ਪੈਂਹਠ ਹਜ਼ਾਰ, ਕਿਉਂਕਿ ਮਾਲਕਾਂ ਨੂੰ ਵੀ ਯਾਦ ਨਹੀਂ ਸੀਗਾ। ਮਾੜੀ ਜਿਹੀ ਫੋਟ ਨਿਕਲ ਆਈ ਦੂਜੀ ਦੇ ਚਾਰ ਹੀ ਥਣਾਂ ਤੇ ਬਾਕੀ ਪਿੱਠ ਪੁੱਠ ਦੀ ਚੌੜਾਈ ਤੁਸੀਂ ਚੈੱਕ ਕਰ ਲਓ। ਮਾਂ ਦੇ ਦੁੱਧ ਦੀ ਗੱਲ ਕਰੀਏ ਪੰਦਰਾਂ ਪੰਦਰਾਂ ਲੀਟਰ ਦੁੱਧ ਦਾ ਰਿਕਾਰਡ ਆ ਤੇ ਇੱਕ ਦੇ ਸੀਮਨ ਲੱਗਿਆ ਵਾ ਗੋਪੀ ਵਨ ਦਾ ਤੇ ਇੱਕ ਦੇ ਸਟਾਰ ਦਾ। ਸੀਮਨ ਤਾਂ ਮਾਲਕਾਂ ਕੋਲ ਹੈਗੇ ਆ, ਮਾਲਕਾਂ ਨਾਲ ਸੰਪਰਕ ਕਰ ਲਓ। Full video Azad dairy farm ਤੇ ਮਿਲ ਜੂਗੀ। ਧੰਨਵਾਦ।